ਬਸ ਇਹ ਟਾਪੂ ਬਣ ਗਿਆ ਇਹ ਕਿਸਮ ਦਾ। ਇਹਦੇ ਮੈਂ ਤੁਹਾਨੂੰ ਅੱਗੇ ਬੋਲਿਆ ਵੀ ਪ- ਪਾਕਿਸਤਾਨ ਨਾਲ ਜੋੜ ਦੇਣ ਤੇ ਵਧੀਆ ਗੱਲ ਆ ਸਾਨੂੰ, ਉਧਰ ਤੇ ਚੱਲ ਜੇ ਕਰੀਏ, ਉਧਰ ਆਪਣਾ ਕੋਈ ਬਿਮਾਰ ਸਮਾਰ ਪਿਆ ਤੇ।
ਸੱਤ ਵਜੇ ਦੀ ਇੰਨੀ ਦਿੱਕਤ ਹੈ ਕਿ ਇੰਨਾ ਕੁ ਗੁੱਸਾ ਵੀ ਆ ਰਿਹਾ ਕਿ ਕਰ ਕੁਛ ਨਹੀਂ ਸਕਦੇ ਅਸੀਂ। ਸਿਰਫ ਅਸੀਂ ਰਿਕੁਐਸਟ ਹੀ ਕਰ ਸਕਦੇ ਹਾਂ ਜਾਂ ਬੇਨਤੀ ਕਰ ਸਕਦੇ ਹਾਂ ਕਿ ਜਾਂ ਸਾਨੂੰ ਉੱਥੋਂ ਪੱਕਾ ਪੁਲ ਮਨਜ਼ੂਰ ਕੀ ਅ, ਬਣਾਇਆ ਜਾਏ।
ਪੰਜਾਬ ਦੀ ਟੀਮ ਪਹੁੰਚੀ ਆ ਮਕੌੜਾ ਪੱਤਨ। ਤੁਸੀਂ Gurdaspur ਜ਼ਿਲ੍ਹੇ ਦਾ ਮਕੌੜਾ ਪੱਤਨ ਦੇ ਜਿਹੜੇ ਸੱਤ ਪਿੰਡ ਨੇ ਜਿਹੜੇ ਦਰਿਆਓਂ ਪਾਰ ਨੇ। ਤੁਸੀਂ ਦੇਖੋ ਦਰਿਆ ਦਾ ਵਹਾਅ ਤੇਜ਼ ਹੋਣ ਕਰਕੇ ਜਿਹੜੀ ਕਿਸ਼ਤੀ ਇੱਕ ਚੱਲਦੀ ਸਿਆਲ ਦਿਨਾਂ 'ਚ, ਕਿਉਂਕਿ ਜਿਹੜਾ ਸਿਆਲ ਜਦੋਂ ਮੌਸਮ ਬਰਸਾਤ ਆਉਂਦਾ, ਜਿਹੜਾ ਕਾਜ ਕੱਚਾ ਪੁਲ ਪਾ ਜਾਂਦਾ, ਉਹ ਉਠਾ ਲਿਆ ਜਾਂਦਾ ਔਰ ਇੱਕ ਸਿਰਫ ਕਿਸ਼ਤੀ ਇਹਨਾਂ ਨੂੰ ਜਾਣ ਦਾ ਸਹਾਰਾ ਰਹਿੰਦੀ ਹੈ। ਔਰ ਜਦੋਂ ਪਾਣੀ ਦੇ ਦਰਿਆ 'ਚ ਜ਼ਿਆਦਾ ਤੇਜ਼ ਆਉਂਦਾ ਤੇ ਜਿਹੜੀ ਕਿਸ਼ਤੀ ਵੀ ਉਠਾ ਲਈ ਜਾਂਦੀ ਹੈ। ਸੱਤ ਪਿੰਡ ਜਿਹੜੇ ਨੇ ਇਹ ਟਾਪੂ ਬਣ ਜਾਂਦੇ ਨੇ। ਉਹ ਦੇਖਦਾ ਵੀ ਇਹ ਦਰਿਆ ਦਾ ਜਿਹੜਾ ਪਾਣੀ ਆ, ਤਿੰਨ ਬੰਨੇ ਇਹਦੇ ਦਰਿਆ ਆ, ਇੱਕ ਬੰਨੇ ਜਿਹੜੀ ਪਾਕਿਸਤਾਨ ਦੀ ਹੱਦ ਲੱਗਦੀ ਆ। ਔਰ ਜਦੋਂ ਦਰਿਆ 'ਚ ਪਾਣੀ ਜ਼ਿਆਦਾ ਆਉਂਦੀ ਤੇ ਕਿਸ਼ਤੀ ਵੀ ਜਿਹੜੀ ਬੰਦ ਕਰ ਲਈ ਜਾਂਦੀ ਹੈ ਔਰ ਪਿੰਡ ਜਿਹੜੇ ਲੋਕ ਆਰ ਦੇ ਆਰ ਦੇ ਪਾਰ ਦੇ ਪਾਰ ਆ ਜਾਂਦੇ। ਕਈ ਲੋਕ ਇੱਥੇ ਸਵੇਰ ਦੇ ਬੈਠੇ ਨੇ ਜਿਹੜੇ ਕਿਸ਼ਤੀ ਉਡੀਕਣ ਡੇ ਆ ਔਰ ਮਾਸਟਰ ਸਕੂਲ ਬੱਚਿਆਂ ਨੂੰ ਪੜ੍ਹਾਉਣਾ ਸੀ ਨਾ ਪਾਰ ਜਾਣਾ ਸੀ, ਉਹ ਵੀ ਇੱਥੇ ਉਡੀਕ ਡੂਕ ਕੇ ਚਲੇ ਗਏ ਨੇ। ਤੁਸੀਂ ਲੈ ਸਕਦੇ ਇੱਥੇ ਜਿਹੜੇ ਲੋਕ ਖੜੇ ਨੇ ਜਿਨ੍ਹਾਂ ਨੇ ਦਰਿਆ ਦੇ ਪਾਰ ਜਾਣਾ ਸੀ, ਆਪਣੇ ਕੰਮ ਕਾਜ ਕਰਨੇ, ਜਿਨ੍ਹਾਂ ਦੇ ਇੱਥੇ ਘਰ ਨੇ, ਉਹ ਇੱਥੇ ਬੈਠੇ ਨੇ। ਸਵੇਰ ਦੇ ਨਾਲ ਗੱਲਬਾਤ ਕਰਾਂਗੇ। ਦੇਖਦੇ ਹੋ ਕਿਸ਼ਤੀ ਜਿਹੜੀ ਇੱਥੇ ਖੜੀ ਆ ਸਵੇਰ ਦੀ, ਕਿਉਂਕਿ ਕਿਸ਼ਤੀ ਜ਼ਿਆਦਾ ਪਾਣੀ ਕਰਕੇ ਕਿਸ਼ਤੀ ਨਹੀਂ ਪਾਈਗੀ ਔਰ ਲੋਕ ਇੱਥੇ ਖੜੇ ਦਰਿਆ ਜ਼ਿਆਦਾ ਪਾਣੀ ਦੇ ਨਾਲ ਗੱਲਬਾਤ ਕਰਾਂਗੇ। ਭਾਜੀ, ਕੀ ਮੁਸ਼ਕਲ ਆਈ ਹੈ ਤੇ ਕਿਉਂ ਖੜੇ ਉੱਥੇ?
ਮੈਂ ਇਹ ਪਿੰਡ ਜੀ ਆਪਣੇ ਭਰਿਆਲ ਆ, ਰਾਜ ਕੁਮਾਰ ਆ, ਤੇ ਸਵੇਰ ਦੇ ਸੱਤ ਵਜੇ ਦੇ ਅਸੀਂ ਇੱਥੇ ਖੜ੍ਹੇ ਆ ਜੀ। ਤੇ ਇੱਥੇ ਮ- ਟੀਚਰ ਵੀ ਆਏ ਨਾ, ਟੀ ਉਹ ਵੀ ਪਾਣੀ ਦੇਖ ਕੇ ਵਾਪਸ ਹੋ ਗਏ ਨਾ। ਤੇ ਕਾਫੀ ਲੋਕ ਆਏ ਨਾ ਜਿਨ੍ਹਾਂ ਨੇ ਨਹੀਂ ਘਰ ਆਪਣੇ ਇੱਧਰ ਜਗ੍ਹਾ ਰਹਿਣ ਨੂੰ, ਤੇ ਉਹ ਉਹਨਾਂ ਨੇ ਆਉਣਾ ਸਵੇਰੇ ਚ ਸ਼ਾਮੀ ਕੰਮ ਕਰਕੇ ਚੱਲ ਜਾਣਾ ਹੁੰਦਾ। ਤੇ ਨਦੀ ਕਰਕੇ ਵੀ ਬੱਚੇ ਵੀ ਇੱਥੇ ਛੱਡੇ ਦੇ ਆ, ਪੜ੍ਹਾਈ ਕਰਕੇ ਵੀ ਇੱਥੇ ਬੱਚਿਆਂ ਦਾ ਸਾਧਨ ਕੋਈ ਨਹੀਂ ਪੜ੍ਹਨ ਦਾ, ਤੇ ਸਾਰੇ ਵਾਪਸ ਹੋ ਗਏ ਨਾ। ਤੇ ਹੁਣ ਦੇਖ ਲਓ ਤੇ ਪਾਣੀ ਇੰਨਾ ਜ਼ਿਆਦਾ ਨਾ ਬੰਦਾ ਜਾ ਸਕਦਾ ਉੱਧਰ, ਉਹ ਕਿਸੇ ਦੇ ਕੋਈ ਬਿਮਾਰ ਪੈ ਜੇ ਉੱਧਰ ਜਾ ਕੇ ਕਿੰਨੀ ਕਿੱਦਾਂ ਆ ਸਕਦਾ ਉਹਨੂੰ, ਮਰੂਗਾ ਨਹੀਂ ਉੱਧਰੋਂ। ਬਹੁਤ ਮੁਸ਼ਕਲ ਹੈ ਇੱਧਰ ਆਉਣ ਦੀ ਦਰਿਆ 'ਚ।
ਤੇ ਕੀ ਫਿਰ ਜਿਹੜੇ ਆਰ ਪਾਰ ਦੇ ਪਿੰਡ ਕਿਵੇਂ ਲੋਕ ਰਹਿ ਗਏ?
ਬਸ ਇਹ ਟਾਪੂ ਬਣ ਗਿਆ ਇਹ ਕਿਸਮ ਦਾ। ਇਹਦੇ ਮੈਂ ਤੁਹਾਨੂੰ ਅੱਗੇ ਬੋਲਿਆ ਵੀ ਪ- ਪਾਕਿਸਤਾਨ ਨਾਲ ਜੋੜ ਦੇਣ ਤੇ ਵਧੀਆ ਗੱਲ ਆ ਸਾਨੂੰ, ਉਧਰ ਤੇ ਚੱਲ ਜੇ ਕਰੀਏ, ਉਧਰ ਆਪਣਾ ਕੋਈ ਬਿਮਾਰ ਸਮਾਰ ਪਿਆ ਤੇ।
ਸਾਡਾ ਕੁਛ ਹੋਰ ਨੌਜਵਾਨ ਮੁੰਡੇ ਖੜੇ ਜਿਹੜੇ ਇੱਥੇ ਖੜੇ ਸਵੇਰ ਦੇ। ਵੀਰੇ, ਕੀ ਦਿੱਕਤ ਆਈ ਹੈ, ਤੁਸੀਂ ਕਦੋਂ ਇੱਥੇ ਖੜੇ ਹੋ?
ਸਰ, ਅਸੀਂ ਸਵੇਰੇ ਸੱਤ ਵਜੇ ਦੇ ਖੜ੍ਹੇ ਹਾਂ ਇੱਥੇ। ਪਾਣੀ ਬਹੁਤ ਜ਼ਿਆਦਾ ਹੈ ਅਤੇ ਬੇੜੀ ਪੈ ਨਹੀਂ ਰਹੀ ਅਤੇ ਮੁਸ਼ਕਿਲ ਬਹੁਤ ਆ ਰਹੀ ਹੈ।
ਹੂੰ ਤੇ ਕਿੱਦਾਂ ਜਾਣਾ ਸੀ ਪਾਰ, ਕਦੋਂ, ਕੀ ਕੰਮ ਕਰ ਸੀ ਆਪਣਾ ਘਰ ਉਧਰ?
ਹਾਂਜੀ ਸਰ, ਕੰਮ ਹੈ ਸਰ ਇੱਧਰ, ਖੇਤੀ ਆਪਣੀ ਅਤੇ ਮੁਸ਼ਕਿਲ ਹੈ ਬਹੁਤ ਜ਼ਿਆਦਾ।
ਹੂੰ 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 ਇੱਕ ਮਿੰਟ, ਇਹਦੇ ਨਾਲ ਸਾਡੇ ਨਾਲ ਹੋਰ ਵੀ ਨੌਜਵਾਨ ਖੜੇ ਨੇ।
ਹਾਂਜੀ।
ਭਾਜੀ, ਕੀ ਦਿੱਕਤ ਆਈ ਹੈ ਦਰਿਆ ਦੇ ਪਾਰ ਜਿਹੜੀ ਪਾਰ ਦੇ ਪਾਰ ਦੇ ਆਰਦਾਰ ਲੋਕ ਰਹਿ ਗਏ ਨੇ?
ਸਰ, ਦਿੱਕਤ ਬਹੁਤ ਆਈ ਹੈ। ਸਵੇਰ ਦੇ ਅਸੀਂ ਅੱਠ ਵਜੇ ਦੇ ਇੱਥੇ ਖੜ੍ਹੇ ਹਾਂ। ਮੈਂ ਸਵੇਰੇ ਆਪਣੇ ਕੱਲ੍ਹ ਮੈਂ ਦੀਨਾਨਗਰ ਆਪਣੇ ਕੰਮ ਵਾਸਤੇ ਗਿਆ ਸੀ ਅਤੇ ਕੱਲ੍ਹ ਤਾਂ ਮੈਂ ਆ ਨਹੀਂ ਪਾਇਆ। ਸਵੇਰੇ ਇੱਥੇ ਆਏ ਅਤੇ ਆ ਕੇ ਦੇਖਿਆ ਨਦੀ ਫੁੱਲ ਹੈ।
ਸਾਨੂੰ ਸਰਕਾਰ ਨੂੰ ਇਹੋ ਬੇਨਤੀ ਹੈ ਕਿ ਜਾਂ ਤੇ ਸਾਡਾ ਕੋਈ ਹੱਲ ਕਰੋ ਪੁਲ ਦਾ, ਪੱਕੇ ਪੁਲ ਦਾ। ਜਿਹੜੀਆਂ ਸਰਕਾਰ ਅੱਜ ਤੋਂ ਪੰਜ ਛੇ ਸਾਲ ਤੋਂ ਪਹਿਲੇ ਕਹਿ ਰਹੀ ਹੈ ਕਿ ਪੁਲ ਬਣ ਜਾਣਾ, ਬਣ ਬਣ ਜਾਣਾ, ਪੁਲ ਹਾਲੇ ਤੱਕ ਨਹੀਂ ਬਣਿਆ ਜੀ। ਨਾ ਹਾਲੇ ਜ਼ਿਮੀਂਦਾਰਾਂ ਦੇ ਖਾਤੇ 'ਚ ਪੈਸੇ ਪਏ ਆ। ਤੁਸੀਂ ਨਦੀ ਦਾ ਵਹਾਅ ਦੇਖ ਸਕਦੇ ਹੋ ਕਿ ਇੰਨਾ ਜ਼ਿਆਦਾ। ਮੇਰੀ ਮਦਰ ਬੈਠੀ ਹੈ ਸਵੇਰ ਦੀ ਸੱਤ ਵਜੇ ਦੀ। ਇੰਨੀ ਦਿੱਕਤ ਹੈ ਕਿ ਇੰਨਾ ਕੁ ਗੁੱਸਾ ਵੀ ਆ ਰਿਹਾ ਕਿ ਕਰ ਕੁਛ ਨਹੀਂ ਸਕਦੇ ਅਸੀਂ। ਸਿਰਫ ਅਸੀਂ ਰਿਕੁਐਸਟ ਹੀ ਕਰ ਸਕਦੇ ਹਾਂ ਜਾਂ ਬੇਨਤੀ ਕਰ ਸਕਦੇ ਹਾਂ ਕਿ ਜਾਂ ਸਾਨੂੰ ਇੱਥੋਂ ਪੱਕਾ ਪੁਲ ਮਨਜ਼ੂਰ ਕੀ ਬਣਾਇਆ ਜਾਏ ਅਤੇ ਜਾਂ ਸਾਡਾ ਕੋਈ ਇੱਥੇ ਹੱਲ ਕੀਤਾ ਜਾਏ। ਸਕੂਲ ਦੇ ਬੱਚੇ ਆ ਜਿਹੜੇ ਪੰਜਾਹ ਪਚਵੰਜਾ ਬੱਚੇ ਪਾਰ ਤੋਂ ਇੱਧਰ ਪੜ੍ਹਨ ਆਉਂਦੇ ਆ, ਉਹ ਵੀ ਸਵੇਰੇ ਪਾਣੀ ਦੇਖ ਕੇ ਵਾਪਸ ਹੋ ਗਏ। ਉਹ ਟੀਚਰ ਆ, ਮਿਡਲ ਸਕੂਲ ਆ ਸਾਡੇ ਭਰਿਆਲ, ਉਹਦੇ ਟੀਚਰ ਵੀ ਪੰਜ ਛੇ ਟੀਚਰ ਆ, ਉਹ ਵੀ ਸਵੇਰੇ ਇੱਥੇ ਸੱਤ ਵਜੇ ਅੱਠ ਵਜੇ ਤੱਕ ਵੇਟ ਕਰਕੇ ਉਹ ਵੀ ਵਾਪਸ ਹੋ ਗਏ। ਔਰ ਇਸ ਤੋਂ ਵੱਧ ਹੋਰ ਤੰਗੀ ਕੀ ਹੋ ਸਕਦੀ ਹੈ?
ਤੁਸੀਂ ਸਭ ਲੋਕ ਕਿੰਨੀ ਮੁਸ਼ਕਲਾਂ 'ਚ ਲੰਘ ਰਹੇ ਹਨ। ਇੱਥੇ ਜਿਹੜੇ ਮਲਾਹ ਨੇ, ਜਿਹੜੇ ਭਾਈ ਸਾਹਿਬ ਕਿਸ਼ਤੀ ਚਲਾਉਣਾ, ਗੱਲਬਾਤ ਕਰਾਂਗੇ। ਭਾਈ, ਜਿਹੜੀ ਕਿਸ਼ਤੀ ਹੈ ਕਦੋਂ ਦੀ ਬੰਦ ਹੋਈ ਆ ਤੇ ਕੋਈ ਅਧਿਕਾਰੀ ਇੱਥੇ ਆਇਆ ਕਿ ਨਹੀਂ ਆਇਆ? ਕੀ ਨਾਂ ਤੁਹਾਡਾ?
ਸਰ, ਦਰਸ਼ਨ ਸ਼ਰਮਾ ਬੋਲ ਰਿਹਾ। ਸਰ, ਸਵੇਰ ਦਾ ਪਾਣੀ ਬਹੁਤ ਜ਼ਿਆਦਾ ਸੀ ਤੇ ਸਰ ਥੋੜ੍ਹਾ ਪਾਣੀ ਮਾੜਾ ਸ਼ਾਂਤ ਹੋਇਆ ਤੇ ਹੁਣ ਥੋੜ੍ਹਾ ਕਰ ਸਕਦੇ ਪਾਰ।
ਤੇ ਕੋਈ ਅਧਿਕਾਰੀ ਵਗੈਰਾ ਆਇਆ ਭਾਜੀ?
ਕੋਈ ਨਹੀਂ ਆਇਆ ਸਰ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ ਸਰ।
ਅੱਛਾ, ਕੋਈ ਅਧਿਕਾਰੀ ਨਹੀਂ ਆਇਆ। ਤੇ ਕਿਸ਼ਤੀ ਬੰਦ ਸੀ?
ਹਾਂ, ਬੰਦ ਸਰ।
ਕਦੋਂ ਦਾ ਪਾਣੀ ਆਇਆ?
ਇਹ ਸਵੇਰੇ ਢਾਈ ਤਿੰਨ ਵਜੇ ਦਾ ਸਰ।
ਹੂੰ
ਹਾਂਜੀ, ਤੇ ਪਾਣੀ ਕਹਿੰਦੇ ਹੋਰ ਛੱਡਿਆ, ਮਤਲਬ ਵੀ ਹਜ਼ਾਰਾਂ ਦਾ ਪਾਣੀ ਛੱਡਿਆ, ਉਹ ਬਾਹਰ ਦਾ ਪਾਣੀ।
ਕਿ ਤੁਸੀਂ ਵੀ ਇਹ ਕਿਸ਼ਤੀ ਦੇ ਮਲਾਹ ਜਿਹਨਾਂ ਕਹਿਣਾ ਵੀ ਸਵੇਰ ਰਾਤ ਮਨੇਰ ਸਾਰ ਪਾਣੀ ਆ, ਲੋਕ ਸਵੇਰ ਦੇ ਇੱਥੇ ਖੜੇ ਆਪਣੀ ਮੁਸ਼ਕਲਾਂ ਨਾਲ ਜੂਝੇ, ਜਿਹਨਾਂ ਆ ਰਹੇ ਆ ਰਹੇ ਪਾਰ ਵਾਰ ਪਾਰ ਰਹੇ, ਲੇਕਿਨ ਫਿਲਹਾਲ ਪਾਣੀ ਹੋਰ ਵੀ ਪਿੱਛੇ ਛੱਡਿਆ ਔਰ ਹੋਰ ਵੀ ਲੋਕਾਂ ਦੀ ਮੁਸ਼ਕਲਾਂ ਵੱਧ ਰਹੀਆਂ, ਲੇਕਿਨ ਪ੍ਰਸ਼ਾਸਨ ਅਧਿਕਾਰੀ ਇੱਥੇ ਕੋਈ ਵੀ ਮੌਕੇ ਤੇ ਨਹੀਂ ਆਇਆ ਜਿਹੜੀ ਲੋਕਾਂ ਦੀ ਸਾਰ ਲਵੇ। Punjab Tak ਲਈ ਮਕੌੜਾ ਪੱਤਨ ਤੋਂ ਬਿਸ਼ੰਬਰ ਬਿੱਟੂ।